ਹਾਂਜੀ ਦੋਸਤੋ, ਕੀ ਹਾਲ ਹੈ ਜੀ? ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਵਣ ਸਾਹਿਬ, ਪਿੰਡ ਗੁਰੂਸਰ ਯੋਧੇ ਕੇ। ਜੇਕਰ ਦੋਸਤੋ ਗੁਰੂਸਰ ਯੋਧੇ ਕੇ ਪਿੰਡ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਇਸ ਪਿੰਡ ਦਾ ਨਾਮ ਪਹਿਲਾਂ ਮੁਸਲ ਡੇਰਾ ਹੁੰਦਾ ਸੀ। ਇੱਥੇ ਦੋਸਤੋ ਦੋ ਮੁਸਲਮਾਨ ਭਰਾ ਸਲੇਮ ਤੇ ਜੋਧਾ ਸਨ। ਦੋਸਤੋ, ਜਿਹੜਾ ਜੋਧਾ ਸੀ ਉਹ ਮਾਤਾ ਕੌਲਾਂ ਜੀ ਦੇ ਮਾਸੀ ਜੀ ਦੀ ਲੜਕੀ ਜੀਨਤ ਦੇ ਨਾਲ ਵਿਆਹਿਆ ਹੋਇਆ ਸੀ। ਦੋਸਤੋ, ਇਹ ਦੋਵੇਂ ਭੈਣਾਂ ਸਾਈਂ ਮੀਆਂ ਮੀਰ ਡੇਰੇ ਤੇ ਲਾਹੌਰ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰਸ਼ਨ ਲਈ ਜਾਇਆ ਕਰਦੇ ਸਨ। ਤੇ ਦੋਸਤੋ, ਜੋਧਾ ਵੀ ਇਹਨਾਂ ਦੋਹਾਂ ਭੈਣਾਂ ਦੇ ਕਹਿਣ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਗਿਆ। ਦੋਸਤੋ, ਜੋਧੇ ਦੇ ਕੋਈ ਵੀ ਔਲਾਦ ਨਹੀਂ ਸੀ ਤੇ ਗੁਰੂ ਸਾਹਿਬ ਜੀ ਕੋਲ ਉਹਨਾਂ ਨੇ ਆਪਣੇ ਪੁੱਤਰ ਦੀ ਪ੍ਰਾਪਤੀ ਦੀ ਅਰਦਾਸ ਕੀਤੀ। ਦੋਸਤੋ, ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਸਾਡਾ ਯੁੱਧ ਦੇ ਵਿੱਚ ਸਾਥ ਦੇਣਾ ਪਵੇਗਾ ਤੇ ਅਗਲੇ ਦਿਨ ਹੀ ਮਹਾਰਾਜ ਦਾ ਯੁੱਧ ਹੋਇਆ ਤੇ ਇਸ ਵਿੱਚ ਗੁਰੂ ਸਾਹਿਬ ਜੀ ਦੀ ਜਿੱਤ ਹੋਈ। ਤੇ ਜੋਧਾ ਦੇ ਕਹਿਣ ਤੇ ਗੁਰੂ ਸਾਹਿਬ ਜੀ ਨੇ ਇਸ ਧਰ ਪਿੰਡ ਦੇ ਵਿੱਚ ਆਪਣੇ ਚਰਨ ਪਾਏ ਤੇ ਇਸ ਪਿੰਡ ਦਾ ਨਾਮ ਗੁਰੂਸਰ ਜੋਧਾ ਹੋਇਆ। ਤੇ ਦੋਸਤੋ, ਇੱਥੇ ਉਹ ਖੂਹ ਵੀ ਮੌਜੂਦ ਹਨ ਜਿਹੜੇ ਕਿ ਗੁਰੂ ਸਾਹਿਬ ਜੀ ਨੇ ਖਾਰੇ ਪਾਣੀ ਨੂੰ ਮਿੱਠਾ ਕੀਤਾ ਸੀ ਅਤੇ ਉਹ ਵਣ ਸਾਹਿਬ ਵੀ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਜਿਹੜਾ ਘੋੜਾ ਬੰਨ੍ਹਿਆ ਸੀ। ਤੇ ਦੋਸਤੋ, ਗੁਰੂ ਸਾਹਿਬ ਜੀ ਨੇ ਇੱਥੇ ਵਚਨ ਕੀਤੇ ਸੀ ਕਿ ਜੋ ਵੀ ਸੰਗਤ, ਕੋਈ ਵੀ ਮਰੀਜ਼ ਇੱਥੇ ਆਪਣਾ ਆਵੇਗਾ ਤਾਂ ਉਸਦੇ ਜਿਹੜੇ ਰੋਗ ਠੀਕ ਹੋਣਗੇ। ਤੇ ਗੁਰੂ ਸਾਹਿਬ ਜੀ ਨੇ ਇੱਥੇ ਦੁੱਧ ਪੁੱਤ ਦੀ ਜਿਹੜੇ ਵਰ ਦਿੱਤੇ ਸਨ। ਦੋਸਤੋ, ਜੇਕਰ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ।